ਸਫੀਰਨ ਚੱਤਰਪਦੀ ਪੈਰੀਪੰਨਾ ਜੀ ਪਾਜੀ ਸਭ ਤੋਂ ਪਹਿਲਾਂ ਤਾਂ ਮਾਫੀ ਪਾਜੀ ਮੈਂ ਜ਼ਿੰਦਗੀ ਚ ਕਦੀ ਸੋਚ ਵੀ ਨਹੀਂ ਸਕਦਾ ਸੁਪਨੇ ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਤੁਹਾਡੀ ਗਾਇਕੀ ਨੂੰ ਤੁਹਾਡੇ 뮤직 ਦਾ ਮਜ਼ਾਕ ਉਡਾਇਆ ਜਾਵੇ ਜਾਂ ਇਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ ਚ ਸੀਗੇ ਸਾਡੇ ਦਿਮਾਗ ਚ ਵੀ ਨਹੀਂ ਸੀਗਾ ਨਾ ਮੇਰੇ ਨਾ ਰੋਸ਼ਨ ਭਾਈ ਦੇ ਨਾ ਸਲੀਮ ਭਾਈ ਦੇ ਕੀ ਤੁਹਾਨੂੰ ਬੁਰਾ ਲੱਗਿਆ ਇਸ ਚੀਜ਼ ਦਾ ਕਿਉਂਕਿ ਅਸੀਂ ਕਿਸੇ ਹੋਰ ਮਸਤੀ ਚੋਂ ਕੰਟੈਕਸਟ ਚ ਸੀਗੇ ਕਰ ਰਹੇ ਬਟ ਪਾਜੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ ਵੈਰੀ ਸੌਰੀ ਪਾਜੀ ਤੁਸੀਂ ਵੱਡੇ ਹੋ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ ਬਹੁਤ ਵੱਡੇ ਆਰਟਿਸਟ ਹੋ ਮੈਂ ਤਾਂ ਕੁਝ ਵੀ ਨਹੀਂ ਪਾਜੀ ਛੋਟਾ ਜਿਹਾ ਆਰਟਿਸਟਾਂ ਥੋੜਾ ਬਹੁਤਾ ਹੱਥ ਪੱਲਾ ਮਾਰਦਾ ਫਿਰਦਾ ਜੀ ਤੁਹਾਨੂੰ ਦੇਖ ਕੇ ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤਾ ਗਾਣਾ ਸਿੱਖਿਆ ਆ ਪਾਜੀ ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਹੈ ਯੂ ਆਇਕ ਮਾਈ ਸਨ ਤੇ ਪਾਜੀ ਜੋ ਬੱਚੇ ਤੋਂ ਗਲਤੀ ਹੋ ਗਈ ਆ ਤੁਸੀਂ ਵੱਡੇ ਹੋ ਤੁਸੀਂ ਮਾਫ ਕਰ ਦਿਓ ਮੈਂ ਕਦੀ ਵੀ ਨਹੀਂ ਸੁਪਨੇ ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ ਔਰ ਵਾਂਸ ਅਗੇਨ ਆਮ ਵੈਰੀ ਸੌਰੀ ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ ਮੈਂ ਕਦੀ ਵੀ ਨਹੀਂ ਚਾਹੂੰਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਵਾਂਸ ਅਗੇਨ ਪਾਜੀ ਸੌਰੀ ਮੈਂ ਆਉਂਗਾ ਤੁਹਾਡੇ ਕੋਲ ਜਲਦੀ ਤੇ ਮਿਲ ਕੇ ਵੀ ਮਾਫੀ ਮੰਗਣਾ ਹਾਂ ਤੁਹਾਨੂੰ Love you, buddy.